ਸਾਬਨ ਇੰਸਪੈਕਟਰ ਮਨਜੀਤ ਸਿੰਘ ਇਨਚਾਰਜ ਟ੍ਰੈਫਿਕ ਜ਼ੋਨ 1 ਅੰਮ੍ਰਿਤਸਰ ਸਿਟੀ ਮੇਰੀ ਜਿਹੜੀ ਡਿਊਟੀ ਹੈ ਜ਼ੋਨ 1 ਏਰੀਆ ਦਰਬਾਰ ਸਾਹਿਬ ਦੇ ਏਰੀਆ ਦੇ ਵਿੱਚ ਹੈਗੀ ਹੈ ਇੱਥੇ ਜਿਹੜਾ ਸੰਗਤ ਆ ਦੁਨੀਆਂ ਦੇ ਵਿੱਚੋਂ ਬਹੁਤ ਜੜੀ ਸੰਗਤ ਜੜੀ ਆਵਾਜ਼ ਆ ਰਹੀਦੀ ਆ ਦਰਸ਼ਨ ਕਰਨ ਹੱਤਸ਼ਰੀ ਦੇ ਦਰਬਾਰ ਸਾਹਿਬ ਆਉਂਦੇ ਆ ਇੱਥੇ ਕਈ ਵਾਰਾਂ ਕੀ ਹੁੰਦਾ ਜਿਹੜੇ ਗਲਤ ਅਨੁਸਾਰ ਜਿਹੜੇ ਆਲੇ ਦੁਆਲੇ ਘੁੰਮਦੇ ਆ ਕੋਈ ਲੁੱਟਖੋ ਦੀ ਵਾਰਦਾਤ ਜੇ ਹੁੰਦੀ ਹੈ ਤਾਂ ਕਰਕੇ ਅਸੀਂ ਇੱਥੇ ਹਮੇਸ਼ਾ ਅਲਰਟ ਹੋ ਕੇ ਡਿਊਟੀ ਜਿਹੜੀ ਹੈ ਸਾਰੇ ਕਰਮਚਾਰੀਆਂ ਨੂੰ ਦੱਸੀਦਾ ਆ ਕਰਾਈਦੀ ਆ ਤੇ ਆਪ ਵੀ ਨਾਕਾ ਜਿਹੜਾ ਸਮੇਂ-ਸਮੇਂ ਤੇ ਵੱਖ-ਵੱਖ ਥਾਵਾਂ ਦੇ ਏਰੀਆ ਦੇ ਵਿੱਚ ਜਿਹੜੇ ਨਾਕਾ ਲਾ ਕੇ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ ਉਹ ਵੀਰ ਦੇ ਜਿਹੜਾ ਜੋ ਵੀ ਜਿਹੜਾ ਟ੍ਰੈਫਿਕ ਰੂਲ ਦੀ ਵਾਇਲੇਸ਼ਨ ਕਰਦਾ ਆ ਉਹਨਾਂ ਦੇ ਚਲਾਨ ਕੀਤਾ ਜਾਂਦੇ ਆ ਇਸ ਕਰਕੇ ਤਾਂ ਕਿ ਜਿਹੜਾ ਮੋਸਟਲੀ ਜਿਹੜੀਆਂ ਵਾਰਦਾਤਾਂ ਆ ਖੋਹ ਦੀਆਂ ਜਿਹੜੀਆਂ ਸਾਰੀਆਂ ਟੂਬੀਦਰਤੇ ਹੁੰਦੀਆਂ ਆ ਇਸ ਗੱਲ ਨੂੰ ਵੀ ਮੁੱਖ ਰੱਖ ਕੇ ਅਫਸਰਾਂ ਵੱਲੋਂ ਦੇ ਹੁਕਮ ਅਨੁਸਾਰ ਅਸੀਂ ਜਿਹੜੇ ਆ ਵੱਖ-ਵੱਖ ਰੋਡ ਦੇ ਉੱਤੇ ਉਸ ਤਰ੍ਹਾਂ ਤੇ ਹੈਰੀਟੇਜ ਸਟਰੀਟ ਜਾਂ ਇਧਰ ਸਾਰੇ ਏਰੀਆ ਦੇ ਵਿੱਚ ਜਿਹੜੇ ਨਾਕੇ ਲਾ ਕੇ ਤੇ ਚੈਕਿੰਗ ਕੀਤੀ ਜਾਂਦੀ ਹੈ ਜਿੰਨੇ ਹੁਕਮ ਚਲਾਨ ਵੀ ਲੜੇ ਚਲਾਨ ਆ ਅੱਜ ਦੀ ਰੇਟ ਤੇ ਵੀ ਹਰ ਰੋਜ਼ ਕਰੀਤੇ ਆ ਵੱਖ-ਵੱਖ ਰੋਜ਼ ਵੀ ਜਿੰਨੇ ਵੱਧ ਤੋਂ ਵੱਧ ਹੋਣ ਜਿਹੜੇ ਰੂਲ ਦੀ ਵਾਇਲੇਸ਼ਨ ਕਰਦੇ ਆ ਗਲਤ ਅਨੁਸਰਤ ਜਾਂ ਨਿਗਰਾਨੀ ਰੱਖੀ ਜਾ ਰਹੀ ਹੈ ਸੀਸੀਟੀਵੀ ਜਿਹੜੇ ਆ ਉਹ ਹਰ ਇੱਕ ਪ੍ਰਿੰਸਰਾਂ ਦਰਬਾਰ ਸਾਹਿਬ ਏਰੀਆ ਚ ਹਰ ਥਾਂ ਤੇ ਲੱਗੇ ਹੋਏ ਆ ਦੁਕਾਨਾਂ ਦੇ ਬਾਹਰ ਵੀ ਲੱਗੇ ਆ ਤੇ ਪਰ ਫਿਰ ਵੀ ਜਿਹੜਾ ਸਾਡੀ ਜਿਹੜੀ ਡਿਊਟੀ ਬੰਦੀ ਆ ਅਸੀਂ ਉਸ ਡਿਊਟੀ ਨੂੰ ਮੁੱਖ ਰੱਖਦੇ ਆ ਇਹ ਜਿਹੜਾ ਸਪੈਸ਼ਲ ਜਿਹੜੀ ਚੈੱਕ ਕੀਤੀ ਜਾਂਦੀ ਹੈ ਕਿਉਂਕਿ ਦਰਵਾਜ਼ੇ ਵਾਲੇ ਦਵਾਲੇ ਲੁਟੇਰੇ ਬੜੇ ਭੁੰਡੇ ਨੇ ਇਸੇ ਕਰਕੇ ਨਾਕੇ ਲਾਏ ਗਏ। ਇਹ ਨਾਕੇ ਸਾਡੀ ਜਿਹੜੀ ਰੁਟੀਨ ਦੀ ਡਿਊਟੀ ਚੱਲਦੀ ਰਹਿੰਦੀ ਹੈ ਇਹ ਨਾਕੇ ਜੇ ਕੋਈ ਜੜਾ ਕੋ ਹੁੰਦਾ ਉਹ ਥਾਣੇ ਆ ਪੁਲਿਸ ਸਟੇਸ਼ਨ ਨੂੰ ਉਹਨਾਂ ਦੀ ਵੀ ਡਿਊਟੀ ਆ ਉਹ ਜਿਹੜਾ ਇਨਵੈਸਟੀਗੇਸ਼ਨ ਕਰਦੇ ਆ ਤੇ ਇੱਕ ਪ੍ਰੀਵੈਂਟਿਵ ਦੇ ਤੌਰ ਤੇ ਅਸੀਂ ਜਿਹੜੇ ਖਾਸ ਤੌਰ ਤੇ ਅਸੀਂ ਚੈੱਕ ਕੀਤੀ ਜਾਂਦੀ ਹੈ। ਸ਼ਹਿਰ ਦੇ ਲੋਕਾਂ ਨੂੰ ਅਸੀਂ ਅਪੀਲ ਇਹ ਕਰਨੀ ਚਾਹੁੰਦੇ ਆ। ਪੀ ਜੋ ਵੀ ਜਿੰਨੀ ਵੀ ਟ੍ਰੈਫਿਕ ਆ ਜੋ ਰੂਲ ਨੂੰ ਟ੍ਰੈਫਰ ਰੂਲ ਤੇ ਨੂੰ ਆਪਾਂ ਫੋਲੋ ਕਰੋ ਤਾਂ ਕਿ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ ਜੇ ਬਿਦਾਊਟ ਹੈਲਮਟ ਨਾ ਜਾਣ ਜਾਂ ਆਪਣੇ ਪੇਪਰ ਜਾਂ ਡਾਕੂਮੈਂਟਸ ਪੂਰੇ ਰੱਖਣ ਫਿਰ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਕੋਈ ਕੋਈ ਪਰੇਸ਼ਾਨੀ ਨਹੀਂ ਹੋਊਗੀ